ਸਾਨੂੰ ਕੀ ਫਰਕ ਪਿਆ ਜੀ ਤੁਹਾਡੇ ਮਨਪ੍ਰੀਤ ਸਿੰਘ ਬਾਦਲ ਚਲੇ ਗਏ ਜੇ ਸਾਡਾ ਖਜ਼ਾਨਾ ਮੰਤਰੀ ਚਲਾ ਗਿਆ 65000 ਤੇ ਸਾਡਾ ਖਜ਼ਾਨਾ ਮੰਤਰੀ ਹਰ ਗਿਆ ਤੇ ਇਹਦੂ ਇੱਕ ਬਣਾ ਇਹਦੂ ਵੱਡਾ ਕੋਈ ਲੀਡਰ ਹੈਗਾ ਸੀਗਾ ਸਭ ਤੋਂ ਵੱਡਾ ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਹੈ ਜਿਨ੍ਹਾਂ ਨੇ ਕਾਂਗਰਸ ਅਡਾਪਟ ਨਹੀਂ ਕੀਤੀ ਜਿਹੜੇ ਲੋਕ ਕੇਵਲ ਮੌਕਾ ਪ੍ਰਸਤੀ ਦੀ ਗੇਮ ਖੇਡਦੇ ਹਨ ਖਰੇ ਖਰੇ ਰਹਿ ਜਾਣਗੇ ਖਰੇ ਖਰੇ ਪਰਿਵਾਰ ਰਹਿ ਜਾਣਗੇ ਤੇ ਮੈਦਾਨ ਕਾਫੀ ਠੀਕ ਹੋਊਗਾ ਤੇ ਉਹਨਾਂ ਨੂੰ ਟਿਕਟਾਂ ਦੇਾਂਗੇ ਜੀ ਨਵੇਂ ਚਿਹਰੇ ਨੂੰ ਮੌਕਾ ਦੇਵਾਂਗੇ ਕਿਹੋ ਜਿਹੇ ਲੋਕ ਚਿਹਰੇ ਜਿੱਤੇ ਜੀ ਆਮ ਲੋਕ ਚਿਹਰੇ ਬਣ ਗਏ ਨਾ ਜੀ ਵੱਡੇ ਵੱਡੇ ਚਿਹਰੇ ਹਰਾਤੇ ਹੁਣ ਕੋਈ ਵੱਡਾ ਲੀਡਰ ਨਹੀਂ ਹੈ ਹੁਣ ਜਨਤਾ ਦੇ ਨਾਲ ਵੱਡੇ ਆ ਰਹੇ ਨੇ ਸਾਡੇ ਮੈਂ ਕਿਹਾ ਕੀ ਇਹਨੂੰ ਬੱਬਰ ਸ਼ੇਰ ਨਹੀਂ ਚਾਹੀਦੇ ਮੈਂ ਤਾਂ ਆਪਦਾ ਬکریاں ਉਹਨਾਂ ਨਾਲ ਹੀ ਕੰਮ ਚਲਾ ਲੂੰਗਾ ਲੇਕਿਨ ਹੁਣ ਖਰੀਆਂ ਇਹ ਨਾ ਹੋਣ ਵੀ ਬੱਬਰ ਸ਼ੇਰ ਆਪ ਨੂੰ ਹੀ ਖਾਜੇ ਕਿਸੇ ਨੇ ਦੇਖੋ ਬਾਬਾ ਸੁਖ ਰੱਖੇ ਜੀ ਪੰਜਾਬ ਦੀਆਂ ਜਿਹੜੀਆਂ ਚੋਣਾਂ ਐ ਇਸ ਵਾਰੀ ਦੇ ਬਹੁਤ ਸਾਰੇ ਟੀਵੀ ਚੈਨਲਾਂ ਦੇ ਸਰਵੇਖਣ ਔਰ ਬਹੁਤ ਸਾਰੇ ਜਿਹੜੇ ਬੁੱਧੀਜੀਵ ਗੱਲਬਾਤ ਕਰ ਰਹੇ ਨੇ ਉਹਦੇ ਵਿੱਚ ਕਾਂਗਰਸ ਪਾਰਟੀ ਮੈਂ ਇਹ ਤਾਂ ਨਹੀਂ ਕਹਿੰਦਾ ਜਿਵੇਂ ਕੋਈ ਕਹਿੰਦਾ 13 ਜ਼ੀਰੋ ਕੋਈ ਕਹਿੰਦਾ ਕਿ ਅਸੀਂ 25 ਸਾਲ ਰਾਜ ਕਰਾਂਗੇ ਬਟ ਮੈਨੂੰ ਉਮੀਦ ਹੈ ਵੀ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਇਸ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਬਣੇਗੀ ਕਾਂਗਰਸ ਪਾਰਟੀ ਲੋਕਾਂ ਨੇ ਦੇਖ ਲਿਆ ਅਕਾਲੀ ਦਲ ਨੂੰ ਵੀ ਵੇਖਿਆ ਆਮ ਆਦਮੀ ਪਾਰਟੀ ਨੂੰ ਵੀ ਮੌਕਾ ਦਿੱਤਾ ਔਰ ਜਿਸ ਪ੍ਰਕਾਰ ਪੰਜਾਬ ਦੇ ਪ੍ਰਤੀ ਭਾਜਪਾ ਦਾ ਰਵਈਆ ਉਹ ਵੀ ਲੋਕ ਜਾਣਦੇ ਨੇ ਸੋ ਮੈਨੂੰ ਉਮੀਦ ਲੱਗਦੀ ਹੈ ਕਿ ਕਾਂਗਰਸ ਪੱਖੀ ਲੋਕਾਂ ਦਾ ਰੁਝਾਨ ਰਹੇ ਅੱਜ ਦੇ ਪਾਸੇ ਗੜਝੋੜ ਚੱਲ ਰਿਹਾ ਜੀ ਦੂਸਰੇ ਏਰੀਆ ਦੇ ਵਿੱਚ ਪੰਜਾਬ ਦੇ ਵਿੱਚ ਗੜਝੋੜ ਨਹੀਂ ਤਾਂ ਕਿਸ ਤਰ੍ਹਾਂ ਰਹਿ ਗਿਆ ਸੀ ਸੋ ਦੇਖੋ ਸਾਡਾ ਗੜਝੋੜ ਤੁਹਾਡੇ ਸਾਹਮਣੇ ਹੈ ਤੁਸੀਂ ਦੇਖਿਆ ਉਹ ਸਾਡੇ ਬੰਦੇ ਪੋਚ ਕਰ ਰਹੇ ਨੇ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਅਸੀਂ 13 ਨੀਆ 13 ਸੀਟਾਂ ਤੋਂ ਚੋਣਾਂ ਲੜਾਂ ਪੰਜਾਬ ਇੱਕ ਵੱਖਰਾ ਸੂਬਾ ਹੈ ਪੰਜਾਬ ਦੀ ਆਪਣੀ ਵੱਖਰੀ ਪਛਾਣ ਹੈ ਪੰਜਾਬ ਦੇ ਵਿੱਚ ਇਹ ਜਿਹੜੀ ਰਲ ਮਿਲ ਕੇ ਵਾਲਾ ਕੰਮ ਹੈ ਨਾ ਜੀ ਇਹ ਬਹੁਤ ਘੱਟ ਚੱਲਦਾ ਔਰ ਜਿਹੜੇ ਲੋਕ ਇਸ ਤਰ੍ਹਾਂ ਦੀ ਕੰਮ ਕਰਦੇ ਆ ਤੁਸੀਂ ਦੇਖੋ ਹੁਣ ਭਾਜਪਾ ਦਾ ਅਕਾਲੀ ਦਲ ਦਾ ਆਪਸ ਵਿੱਚ ਰੌਲਾ ਪਿਆ ਹੋਇਆ ਹੈ ਬੀਜੇਪੀ ਵਾਲੇ ਚਾਹੁੰਦੇ ਕਿ ਗੱਠਜੋੜ ਹੋ ਜਾਣ ਕਾਲੀ ਦਲ ਵੀ ਚਾਹੁੰਦਾ ਗੱਠਜੋੜ ਅੰਦਰ ਖੱਤੇ ਦਾ ਗੱਠਜੋੜ ਹੈਗਾ ਲੇਕਿਨ ਡਰ ਸਤਾ ਰਿਹਾ ਹੈ ਕਿ ਅਗਰ ਗੱਠਜੋੜ ਹੋ ਜਾਂਦਾ ਹੈ ਤੇ ਫਿਰ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਰੁਖ ਕਿੱਦਾਂ ਰਹੇਗਾ ਸੋ ਇਹ ਭੰਬਲ ਪੂਸਾ ਵਿਆਰ ਹੈ ਲੋਕਾਂ ਨੂੰ ਸਭ ਪਤਾ ਹੈ ਕਿ ਕੀ ਚੱਲ ਰਿਹਾ ਹੈ ਔਰ ਅਸੀਂ ਇਕੱਲੇ ਲੜਨਾ ਪਸੰਦ ਕਰਾਂਗੇ ਔਰ ਅਸੀਂ ਪਹਿਲੇ ਦਿਨੋਂ ਸਾਡੀ ਪੰਜਾਬ ਦੀ ਲੀਡਰਸ਼ਿਪ ਨੇ ਗੱਲ ਤੈਅ ਕਰਤੀ ਸੀ ਕਿ ਐਸੀ ਕਿ ਸੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਨਾ ਸਾਡਾ ਕੋਈ ਗੱਠ ਚੋੜ ਨਾ ਕਿਸਾਨਾਂ ਨੇ ਐਲਾਨ ਕਰਤਾ ਵੀ ਅਸੀਂ ਵਿਰੋਧ ਕਰਾਂਗੇ ਬੀਜੇਪੀ ਦਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਨੀਉ ਕਿਉਂ ਨਾ ਕਰਨ ਚੀ ਮੈਨੂੰ ਇੱਕ ਗੱਲ ਦੱਸੋ ਜਿਨ੍ਹਾਂ ਦੇ ਤੁਸੀਂ ਲਾਅਸ ਸਸਪੈਂਡ ਕਰਤੇ ਕਿਸਾਨਾਂ ਦੇ ਖੇਤੀ ਪ੍ਰਦਾਨ ਸੂਬਾ ਜੀ ਇੱਕ ਗੱਲ ਮੈਂ ਹੋਰ ਵੀ ਦੱਸਣਾ ਚਾਹੁੰਨਾ ਪੰਜਾਬ ਦੇ ਲੋਕਾਂ ਨੂੰ ਚਾਹੇ ਉਹ ਕਮਿਸ਼ਨੇਜ਼ਿੰਗ ਦੀ ਦੁਕਾਨ ਹੈ ਚਾਹੇ ਉਹ ਮੈਰਿਜ ਪੈਲੈਸਿਸ ਹੈ ਚਾਹੇ ਕੋਈ ਹੋਰ ਕਾਰੋਬਾਰ ਹੈ ਫੈਕਟਰੀਆਂ ਕਾਟਨ ਫੈਕਟਰੀਆਂ ਜਾਂ ਰਾਈਸ ਚੈਲਸ ਨੇ ਸਾਰੇ ਦੇ ਸਾਰੇ ਸੰਬੰਧਤ ਇਸ ਕਿਸਾਨੀ ਨਾਲ ਹੈ ਉਹਦਾ ਕਾਰਨ ਕੀ ਹੈ ਐਮਐਸਪੀ ਦੀ ਜਿਹੜੀ ਫਸਲ ਹੈ ਕਰੋਨਾ ਦੇ ਵਿੱਚ ਕਿਉਂ ਨਹੀਂ ਅਫੈਕਟ ਹੋਇਆ ਸਾਡੇ ਨਾਲ ਸਾਡੀ ਫਸਲ ਚੱਕੀ ਗਈ ਘੱਟੋ ਘੱਟ 70 ਤੋਂ 80 ਹਜ਼ਾਰ ਕਰੋੜ ਰੁਪਏ ਸਾਡਾ ਦੋਹਾਂ ਫਸਲਾਂ ਦਾ ਪੰਜਾਬ ਚ ਆ ਗਿਆ ਉਸੇ ਗੱਲ ਦਾ ਹੀ ਬਾਜ਼ਾਰਾਂ ਚ ਰੌਣਕਾਂ ਲੱਗਦੀਆਂ ਜੇ ਉਹ ਐਮਐਸਪੀ ਦੇ ਜਿਹੜੇ ਮਨਸੂਬੇ ਗੁਨੇ ਜਾ ਰਹੇ ਹੈ ਕਿ ਉਹਨੂੰ ਖਤਮ ਕਰ ਦਈਏ ਤੁਸੀਂ ਫਾਰਮੂਲਾ ਬਿੱਲ ਬਣਾਏ ਫਿਰ ਤੁਸੀਂ ਸਸਪੈਂਡ ਕਰਤੇ ਜਦੋਂ ਸਸਪੈਂਡ ਕਰਤੇ ਤੇ ਉਹਨਾਂ ਦਾ ਨੋਟੀਫਿਕੇਸ਼ਨ ਲਿਆਓ ਜੀ ਤੁਸੀਂ ਨੋਟੀਫਿਕੇਸ਼ਨ ਕਿਉਂ ਨਹੀਂ ਲਿਆਉਂਦੇ ਇਹਰਾ ਮਤਲਬ ਇਹ ਆ ਵੀ ਤੁਸੀਂ ਚੋਣਾ ਤੋਂ ਬਾਅਦ ਦੁਬਾਰੇ ਤੁਸੀਂ ਉਹ ਕਾਲੇ ਕਾਨੂੰਨ ਵਾਪਸ ਕਰ ਸਕਦੇ ਹੋ ਫੇਰ ਉਹ ਲੀਗਲ ਗਰੰਟੀ ਮੰਗਦਾ ਇਹ ਨਹੀਂ ਕਹਿੰਦਾ ਵੀ ਸਾਡਾ ਤੁਸੀਂ ਖਰੀਦੋ ਸਾਡੀ ਇਸ ਭਾਤ ਤੋਂ ਥੱਲੇ ਸਾਡੀ ਫਸਲ ਨਾ ਖਰੀਦੀ ਜਾਵੇ ਅੱਜ ਜੇ ਲੋਇਸਟ ਸਾਰੀ ਸੁਆਮੀਨਾਥਮ ਕਮਿਸ਼ਨ ਦੀ ਗੱਲ ਕਰ ਲਈਏ ਤੇ ਕਿਸਾਨ ਦੀ ਇਨਕਮ ਦੀ ਗੱਲ ਕਰ ਲਈਏ ਤਾਂ ਪਰਡੇ 26 ਰੁਪਏ پورے ਹਿੱਸੇ ਨਹੀਂ ਆ ਰਹੇ ਇਹ ਬਿਲਕੁਲ ਸੱਚ ਹੈ ਇਰੇ ਕੋਈ ਕਤਕਤ ਨਹੀਂ ਹੈ ਔਰ ਜਿਸ ਪ੍ਰਕਿਰੇ ਦਾ ਰਵਈਆ ਵਰਤਿਆ ਗਿਆ ਕੇਂਦਰ ਸਰਕਾਰ ਵੱਲੋਂ ਤੁਸੀਂ ਤੁਹਾਨੂੰ ਪਤਾ ਹੈ ਕਿਸਾਨ ਨidhi ਯੋਜਨਾ ਇੱਕ 23 ਲੱਖ ਕਿਸਾਨਾਂ ਨੂੰ 6-6000 ਰੁਪਏ ਆਉਂਦਾ ਸੀ ਜਦੋਂ ਕਿਸਾਨ ਬਾਰਡਰ ਤੇ ਜਾ ਕੇ ਬਹਿ ਗਿਆ ਹੁਣ 1.58 ਲੱਖ ਬੰਦੇ ਦਾ ਕਿਸਾਨਾਂ ਦਾ ਉਹ ਕਿਸਾਨ ਨidhi ਯੋਜਨਾ ਤੋਂ ਨਾਮ ਕੱਟਤਾ 1.58 ਲੱਖ ਦਾ ਜਾਣ ਕੇ ਕਹਿੰਦੇ ਇਹਨਾਂ ਦੇ ਡਾਕੂਮੈਂਟਸ ਪੂਰੇ ਨਹੀਂ ਹੈ ਪਹਿਲਾਂ 23 ਲੱਖ ਨੂੰ ਤੁਸੀਂ ਕਿੱਥੋਂ ਦਿੰਦੇ ਸੀ ਜੀ ਕਿਸਾਨੀ ਦੀ ਯੋਜਨਾ ਹੌਲੀ ਹੌਲੀ ਸਿਸਟਮ ਕੀ ਹੈ ਪੰਜਾਬ ਦੇ ਲੋਕ ਜਿਹੜੇ ਅਨਖੀ ਔਰ ਗੈਰਤੀ ਹੈਗੇ ਆ ਮਨ ਲੇ ਕਿ ਉਹ ਕਿਸੇ ਦੀ ਈਨ ਨਹੀਂ ਮੰਨਦੇ ਚਾਹੇ ਉਹ Hindu ਆ ਚਾਹੇ ਉਹ Sikh ਕਾ ਚਾਹੇ ਉਹ ਗਰੀਬ ਹੈ ਇਹ ਪੰਜਾਬ ਨੂੰ ਇੱਕ ਵਰਦਾਨ ਹੈ ਸੱਚੇ ਪਾਤਸ਼ਾਹ ਦਾ ਕਿ ਉਹ ਪਿਆਰ ਨਾਲ ਤਾਂ ਉਹਨਾਂ ਨੂੰ ਵੜ ਲਓ ਲੇਕਿਨ ਉਹ ਈਨ ਨਹੀਂ ਮੰਨਦੇ ਇਹ ਹੌਲੀ ਹੌਲੀ ਸਾਨੂੰ ਆਰਥਿਕ ਕਮਜ਼ੋਰ ਕਰਨਾ ਚਾਹੁੰਦੇ ਆ ਕਿ ਪੰਜਾਬ ਆਰਥਿਕ ਕਮਜ਼ੋਰ ਹੋ ਜਾਏਗਾ ਫੇਰ ਪੰਜਾਬ ਤੇ ਅਸੀਂ ਭਾਜਪਾ ਦੀ ਜਿਹੜੀ ਸੋਚ ਹੈ ਉਹ ਲਾਗੂ ਕਰ ਸਕਦੇ ਆ ਨਰਿੰਦਰ ਮੋਦੀ ਜੀ ਕਿਉਂਕਿ ਪੂਰਾ ਦੇਸ਼ ਜਿੱਤ ਲਿਆ ਉਹਨਾਂ ਦੇ ਮਨ ਚ ਇੱਕ ਇੱਛਾ ਹੈ ਜਿਵੇਂ ਸਕੰਦਰ ਬਾਦਸ਼ਾਹ ਸਾਰਾ ਜਿੱਤ ਲਿਆ ਸੀ ਕੰਮ ਉਹ ਇੱਛਾ ਹੈ ਮੋਦੀ ਜੀ ਦੇ ਮਨ ਚ ਕਿ ਪੰਜਾਬ ਜਿੱਤਣਾ ਪਰ ਪੰਜਾਬ ਜਿੱਤਿਆ ਨਹੀਂ ਜਾਣਾ ਪੰਜਾਬ ਨਹੀਂ ਜਿੱਤਿਆ ਜਾਣਾ ਇੱਥੇ ਉਹ ਪੰਜਾਬ ਦੇ ਲੋਕ ਹੈ ਇਹ ਇਹ ਵੱਖਰੀ ਕਿਸਮ ਦੀ ਮੈਂ ਸਮਝਦਾ ਕਿ ਇਹਨਾਂ ਚ ਜੋਸ਼ ਹੈ ਇੱਕ ਬੰਦਾ ਕਾਰਗਿਲ ਦਾ ਬਾਰਡਰ ਹੋਵੇ ਤੁਸੀਂ ਦੇਖ ਲਓ ਨਾ ਐਡਾ ਕ ਪੰਜਾਬ ਹੈ ਜਿਹੜੇ ਸ਼ਹੀਦੀਆਂ ਦਿੱਤੀਆਂ ਪੰਜਾਬ ਨੇ ਸਭ ਤੋਂ ਵੱਧ ਦਿੱਤੀਆਂ ਆਜ਼ਾਦੀ ਜੰਗ-ਏ-ਆਜ਼ਾਦੀ ਦੇ ਵਿੱਚ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ ਪੰਜਾਬੀਆਂ ਨੇ ਪਾਇਆ ਕਾਰਗਿਲ ਦੀ ਲੜਾਈ ਭੈੜ ਦੀ ਲੜਾਈ ਪਾਕਿਸਤਾਨ ਨਾਲ ਲੜਾਈ ਬੰਗਲਾਦੇਸ਼ ਨਾਲ ਲੜਾਈ ਸਭ ਤੋਂ ਵੱਧ ਪੰਜਾਬੀ ਸ਼ਹੀਦ ਹੋਏ ਹੋਣੇ ਔਰ ਇੱਕ ਇੱਕ ਬੰਦੇ ਨੇ 12-12 ਨਾਲ ਲੜਿਆ ਸੋ ਇਹ ਕੋਈ ਜਿੱਤਿਆ ਨਹੀਂ ਜਾਣਾ ਇੱਥੇ ਆ ਕੇ ਉਹਨਾਂ ਨੂੰ ਆਪ ਹਾਰ ਮੰਨ ਦੱਲਬਾਤਾਂ ਇਹ ਕਹਿੰਦਾ ਐਲਾਨ ਕਰ ਦਿੰਦਾ ਜੀ ਇਹ ਤੁਹਾਡਾ ਕਦੋਂ ਦਾ ਹੋਣਾ ਹੁੰਦਾ ਉਹ ਸਾਡਾ ਕੈਂਡੀਡੇਟ ਵੀ ਐਲਾਨ ਹੋ ਜਾਏਗਾ ਜਨਾਬ ਆਮ ਆਦਮੀ ਪਾਰਟੀ ਕੋਲ ਤਾਂ ਕੈਂਡੀਡੇਟ ਹੀ ਨਹੀਂ ਸੀ ਐਲਾਨ ਕੀ ਕਰ ਦਿੱਤਾ ਇੱਕ ਮੰਤਰੀ ਨੂੰ ਪੰਜ ਮੰਤਰੀ ਉਤਾਰਤੇ ਦੋ ਸਾਡੇ ਪੱਟਕੇ ਲੈ ਗਏ ਇਹ ਕਹਿੰਦੇ ਸੀ ਅਸੀਂ ਆਮ ਲੋਕਾਂ ਨੂੰ ਟਿਕਟਾਂ ਦੇਾਂਗੇ ਡੱਬਾ ਰੱਖ ਕੇ ਵੋਟਾਂ ਪਾਉਂਦੇ ਹੁੰਦੇ ਸੀ ਕੇਵਲ ਜੀ ਕਹਿੰਦੇ ਹੁੰਦੇ ਸੀ ਇਹ ਕੰਮ ਬੜਾ ਵਧੀਆ ਯਾਰ ਇਹ ਰਾਜਨ ਜੀ ਅਰੇ ਯਾਰ ਆਪ ਪਰਚੀ ਪਾਉਂਦੇ ਐ ਤੇ ਫਿਰ ਵੇਖਦੇ ਕੈਂਡੀਡੇਟ ਕਿਹਨ ਦਾ ਨਾਮ ਪਰਚੀ ਇਹ ਉਹ ਲੋਕ ਐ ਕਹਿੰਦੇ ਹੁੰਦੇ ਸੀ ਲੋਕਾਂ ਦਾ ਬਜਟ ਚੀਮਾ ਲੋਕਾਂ ਦੇ ਘਰਾਂ ਨੂੰ ਪੁੱਛਦਾ ਹੁੰਦਾ ਸੀਗਾ ਚੀਮਾ ਸਾਹਿਬ ਵੀ ਦੱਸੋ ਕਿਹੋ ਜਿਹਾ ਬਜਟ ਬਣਾਉਣਾ ਸੋ ਜਿਹੜੇ ਉਮੀਦਵਾਰ ਐਲਾਨੇ ਆ ਇਹ ਫਰਸਟ੍ਰੇਸ਼ਨ ਹੈ ਭਗਵੰਤ ਸਿੰਘ ਮਾਨ ਹੁਰਾਂ ਦੀ ਕਿਉਂਕਿ ਕੋਈ ਚਿਹਰਾ ਨਹੀਂ ਹੈ। ਔਰ ਸਾਰੇ ਮੰਤਰੀ ਆਪ ਹਾਰਨਾ ਚਾਹੁੰਦੇ ਆ ਕੋਈ ਲੜਨਾ ਨਹੀਂ ਚਾਹੁੰਦਾ ਸੀ ਕਿਉਂਕਿ ਉਹਨਾਂ ਦੀ ਮੰਤਰੀਸ਼ਿਪ ਜਾਂਦੀ ਜਾ ਰਹੀ ਹੈ। ਸੋ ਇਹ ਕਾਫੀ ਤਰ੍ਹਾਂ ਦਾ ਕੰਮ ਔਰ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਕਈਆਂ ਦੇ ਲੋਕ ਚਰਚਾ ਕਰ ਰਹੇ ਕਿ ਸ਼ਾਇਦ ਪਾਰਟੀ ਛੱਡ ਦੇ। ਦਲ ਬਦਲਣ ਦਾ ਕੀ ਰਹੇਗਾ ਜੀ ਜਿਹੜਾ ਦਲ ਬਦਲਣ ਦਾ ਸੋ ਬਹੁਤ ਮੈਂ ਸਮਝਦਾ ਕਿ ਤੁਹਾਡੇ ਵਿਚਾਰ ਹੈ ਦੇਖੋ ਸਾਬ ਮੈਨੂੰ ਤਾਂ ਬੜੀ ਇਸ ਗੱਲ ਦੀ ਖੁਸ਼ੀ ਹੈ ਜੀ ਨੇ ਜਾਣਾ ਚਾਹੁੰਦਾ ਵਿਅਕਤੀ ਹੈ ਜਿਹੜੇ ਇਹੋ ਜਿਹੇ ਲੋਕ ਹੈ ਇੱਕ ਵਾਰੀ ਖਰੀ ਖਰੀ ਕੰਮ ਰਹਿ ਜੀ ਸਾਨੂੰ ਕੀ ਫਰਕ ਪਿਆ ਜੀ ਤੁਹਾਡੇ ਮਨਪ੍ਰੀਤ ਸਿੰਘ ਬਾਦਲ ਚਲੇ ਗਏ ਜੇ ਸਾਡਾ ਖਜ਼ਾਨਾ ਮੰਤਰੀ ਚਲਾ ਗਿਆ 65000 ਤੇ ਸਾਡਾ ਖਜ਼ਾਨਾ ਮੰਤਰੀ ਹਾਰ ਗਿਆ ਸੀ ਤੇ ਵਾਪਸ ਤੇ ਇਦੋਂ ਇੱਕ ਵਣ ਇਦੋਂ ਵੱਡਾ ਕੋਈ ਲੀਡਰ ਹੈਗਾ ਸੀਗਾ ਸਭ ਤੋਂ ਵੱਡਾ ਲੀਡਰ ਜੇ ਉਹਰੇ ਜਾਣ ਨਾਲ ਕੋਈ ਫਰਕ ਨਹੀਂ ਪਿਆ ਤੁਸੀਂ ਅਦਕੀ ਵੇਖ ਲਿਓ ਜੋ ਬਠਿੰਡੇ ਚ 65000 ਅਸੀਂ ਕੱਟੀ ਸੀ ਵਿਧਾਨ ਸਭਾ ਚ ਤੇ ਬਾਬਾ ਸੁੱਖ ਰੱਖੇ 30000 ਵਧਾਂਗੇ ਅੱਕੀ ਕੱਲੇ ਬਿਠੇ ਮੇਰੀ ਗੱਲ ਯਾਦ ਰੱਖਿਓ ਕੱਲਾ ਹੀ ਗੁੱਸਾ ਜਿਹੜਾ ਸੀਗਾ ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਐ ਜਿਨ੍ਹਾਂ ਨੇ ਕਾਂਗਰਸ ਅਡਾਪਟ ਹੀ ਨਹੀਂ ਕੀਤੀ ਜਿਹੜੇ ਲੋਕ ਕੇਵਲ ਮੌਕਾ ਪ੍ਰਸਤੀ ਦੀ ਗੇਮ ਖੇਡਦੇ ਐ ਖਰੇ ਖਰੇ ਰਹਿ ਜਾਣਗੇ ਖਰੇ ਖਰੇ ਪਰਿਵਾਰ ਰਹਿ ਜਾਣਗੇ ਤੇ ਮੈਦਾਨ ਕਾਫੀ ਠੀਕ ਹੋਊਗਾ ਤੇ ਉਹਨਾਂ ਨੂੰ ਟਿਕਟਾਂ ਦੇਾਂਗੇ ਜੀ ਨਵੇਂ ਚਿਹਰਿਆਂ ਨੂੰ ਮੌਕਾ ਦੇਣਗੇ ਕਿ ਇਹੋ ਜਿਹੇ ਲੋਕ ਚਿਹਰੇ ਜਿੱਤੇ ਜੀ ਆਮ ਲੋਕ ਚਿਹਰੇ ਬਣ ਗਏ ਨਾ ਜੀ ਵੱਡੇ ਵੱਡੇ ਚਿਹਰੇ ਹਰਾਤੇ ਹੁਣ ਕੋਈ ਵੱਡਾ ਲੀਡਰ ਨਹੀਂ ਹੈ ਹੁਣ ਜਨਤਾ ਦੇ ਨਾਲ ਵੱਡੇ ਆ ਰਹੇ ਨੇ ਸਾਡੇ ਮੈਂ ਕਿਹਾ ਕੀ ਮੈਂ ਤਾਂ ਛੋਟੇ ਹੀ ਚਾਹੀਦੇ ਮੈਨੂੰ ਅੱਗੇ ਲੋਕ ਕਹਿੰਦੇ ਮੈਨੂੰ ਬਾਲੇ ਬੱਬਰ ਸ਼ੇਰ ਨਹੀਂ ਚਾਹੀਦੇ ਮੈਂ ਤਾਂ ਆਪਦਾ ਬکریاں ਉਹਨਾਂ ਨਾਲ ਹੀ ਕੰਮ ਚਲਾ ਲੂੰਗਾ ਲੇਕਿਨ ਹੁਣ ਖਰੀਆਂ ਇਹ ਨਾ ਹੋਣ ਵੀ ਬੱਬਰ ਸ਼ੇਰ ਆਪ ਨੂੰ ਹੀ ਖਾਜੇ ਕਿਸੇ